ਬੈਂਕ ਆਏ ਨੇ ਤੇ ਮੰਮਾ ਉੱਥੋਂ ਵੜਦਿਆਂ ਸਾਰ ਹੀ ਬੈਂਕ ਕੋ ਵੋਚਰ ਭਰਿਆ। ਉਹਨੇ ਚ 2 ਮਿੰਟ ਕਹਿੰਦਾ ਮੰਮਾ ਚਾਬੀ ਫੜੋ ਤੇ ਮੈਂ ਕਹਿੰਦਾ ਬਾਥਰੂਮ ਕਰਕੇ ਆਇਆ।
ਇੱਕ ਇਤਲਾਹ ਮਿਲੀ ਸੀ ਕਿ ਇੱਕ ਲੜਕਾ ਹਰਮਨ ਪੁੱਤਰ ਰਾਮ ਕੁਮਾਰ, ਉਮਰ 15 ਸਾਲ, ਜੋ ਕਿ ਮਿਸਪਲੇਸ ਹੋ ਗਿਆ, ਜਿਸ ਬਾਰੇ ਆ ਕੇ ਪਤਾ ਕੀਤਾ ਗਿਆ, ਉਹਦੀ ਮਾਤਾ ਉਹਦੇ ਨਾਲ ਸੀ। ਆਪਦੀ ਮਾਂ ਨੂੰ ਚਾਬੀ ਫੜਾ ਕੇ ਬਾਈਕ ਦੀ ਤੇ ਉੱਥੋਂ ਇੱਕ ਪਾਸੇ ਹੋ ਗਿਆ। ਮੈਂ ਉਹਦੀ ਮਾਤਾ ਦੇ ਦੱਸਣ ਅਨੁਸਾਰ ਵੀ ਇਹ ਸਾਡਾ ਸਾਂਝਾ ਖਾਤਾ ਸੀ ਮੇਰਾ ਤੇ ਮੇਰੇ ਲੜਕੇ ਦਾ, ਅਸੀਂ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਗਾਏ ਸਨ।
ਆ ਦੇਖੋ ਅਬੋਹਰ ਦੇ ਪਿੰਡ ਗਿੱਦੜਾਂਵਾਲੀ ਦੇ ਬੱਚੇ ਨਾਲ ਕੀ ਹੋਇਆ, ਮੌਕੇ ਤੇ ਪਹੁੰਚੀ police. ਤੁਸੀਂ ਵੀ ਸੁਣ ਲਓ ਵੀਡੀਓ ਜੇਕਰ ਤੁਹਾਡੇ ਬੱਚੇ ਚੁੱਕਦੇ ਨੇ ਇਸ ਤਰ੍ਹਾਂ ਦਾ ਕਦਮ। ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਾਉਣ ਵਾਲੇ ਬੱਚੇ ਹੁਣ ਹੋ ਜਾਣ ਸਾਵਧਾਨ, 15 ਸਾਲ ਦੇ ਬੱਚੇ ਨੇ ਲਏ ਸ਼ੇਅਰ ਮਾਰਕੀਟ ਦੇ ਪੈਸੇ, ਲੱਖਾਂ ਰੁਪਏ ਹੋ ਗਏ ਗਾਇਬ। ਖੂਈਆਂ ਸਰਵਰ ਦੇ ਇੰਚਾਰਜ ਰਣਜੀਤ ਸਿੰਘ ਮੌਕੇ ਤੇ ਪਹੁੰਚੇ ਤੇ ਮਾਮਲੇ ਦੀ ਜਾਂਚ 'ਚ ਜੁਟੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਿੰਡ ਗਿੱਦੜਾਂਵਾਲੀ ਦਾ 15 ਸਾਲਾਂ ਦਾ ਬੱਚਾ ਹਰਮਨ ਆਪਣੀ ਮੰਮੀ ਨੂੰ ਚਾਬੀ ਫੜਾ ਕੇ ਲਾਪਤਾ ਹੋ ਗਿਆ। ਜੀ ਹਾਂ, ਆਪਣੀ ਮਾਂ ਦੇ ਨਾਲ ਬੈਂਕ ਦੇ ਵਿੱਚੋਂ ਪੈਸੇ ਕਢਵਾਉਣ ਆਇਆ ਬੱਚਾ ਲਾਪਤਾ ਹੋ ਗਿਆ। ਜੇਕਰ ਅਜਿਹਾ ਹੀ ਤੁਹਾਡੇ ਬੱਚੇ ਕਰਦੇ ਨੇ ਤਾਂ ਹੁਣ ਸਾਵਧਾਨ ਹੋ ਜਾਵੋ। ਇਹ ਬੱਚਾ 10ਵੀਂ ਕਲਾਸ ਵਿੱਚ ਪੜ੍ਹਦਾ ਹੈ, ਜਿਸ ਦਾ ਨਾਮ ਹਰਮਨ ਦੱਸਿਆ ਜਾ ਰਿਹਾ, ਜੋ ਕਿ ਲਾਪਤਾ ਦੱਸਿਆ ਜਾ ਰਿਹਾ। ਸੋ ਕਿਵੇਂ ਵਾਪਰੀ ਪੂਰੀ ਘਟਨਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਕੀ ਆਪਣਾ?
ਬਲਵਿੰਦਰ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਗਿੱਦੜਾਂ ਵਾਲੀ ਹੈ ਜੀ।
ਕੀ ਘਟਨਾ ਵਾਪਰੀ ਹੈ, ਕੀ ਹੋਇਆ ਜੀ?
ਇਹ ਚਾਚੇ ਦਾ ਬੇਟਾ ਜੀ ਹਰਮਨ, ਕਰੀਬ 15 ਸਾਲ ਦੀ ਉਮਰ ਹੈ ਜੀ। ਤੇ 12 ਕੁ ਵਜੇ ਦੇ ਕਰੀਬ ਬੈਂਕ ਆਏ ਨੇ ਪੈਸੇ ਕਢਾਉਣ, ਮੰਮਾ ਤੇ ਚਾਚੇ ਦਾ ਬੇਟਾ ਹਰਮਨ ਦੋਨੋਂ ਜੀ ਬੈਂਕ ਆਏ ਨੇ। ਤੇ ਮੰਮਾ ਉੱਥੋਂ ਵੜਦਿਆਂ ਸਾਰ ਹੀ ਬੈਂਕ ਕੋ ਵੋਚਰ ਭਰਿਆ। ਉਹਨੇ ਚ 2 ਮਿੰਟ ਕਹਿੰਦਾ ਮੰਮਾ ਚਾਬੀ ਫੜੋ ਤੇ ਮੈਂ ਕਹਿੰਦਾ ਬਾਥਰੂਮ ਕਰਕੇ ਆਇਆ। 12 ਕੁ ਵਜੇ ਦੇ ਕਰੀਬ ਬਾਹਰ ਨਿਕਲਿਆ ਚਾਬੀ ਫੜਾ ਕੇ। ਉਸ ਤੋਂ ਬਾਅਦ ਮਤਲਬ ਸਾਰਾ ਅਸੀਂ ਪਤਾ ਕਰ ਲਿਆ। 15 ਸਾਲ ਦੀ ਉਮਰ ਹੈ, 10ਵੀਂ ਕਲਾਸ ਚ ਪੜ੍ਹਦਾ, ਕੋਈ ਉਹ ਜਿਹੀ ਗੱਲ ਨਹੀਂ ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਜੀ ਸਰ।
ਸੁਣ ਕੇ ਇਹ ਆਇਆ ਜੇ ਕਿ ਕੋਈ ਨੇ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਪੂਸੇ ਲਏ ਸੀਗੇ, ਕੋਈ ਇਸ ਤਰ੍ਹਾਂ ਦਾ ਮਾਮਲਾ ਹੈਗਾ ਜਿਵੇਂ ਆਪਣਾ?
ਨਹੀਂ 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 ਸਰ, ਨਹੀਂ ਹੈ ਜਾਂ ਕੋਈ ਮਾਮਲਾ ਨਹੀਂ ਸਾਨੂੰ ਸਾਹਮਣੇ ਆਇਆ ਕੋਈ।
ਖਾਤੇ 'ਚ ਪੈਸੇ ਗਾਇਬ ਹੈ ਜਾਂ ਕਿਵੇਂ, ਕੀ ਮਸਲਾ ਹੈਗਾ?
ਸਰ, ਖਾਤੇ ਦਾ ਅਜੇ ਕੋਈ ਨਹੀਂ ਪਤਾ ਲੱਗਿਆ ਜੀ ਸਰ, ਅਸੀਂ ਖਾਤੇ ਦਾ ਨਹੀਂ ਕੁਝ ਕਹਿ ਸਕਦੇ।
ਤੇ ਮੁੰਡੇ ਦੇ ਕੋਈ ਪਤਾ ਲੱਗਿਆ?
ਨਹੀਂ ਜੀ, ਮੁੰਡੇ ਦਾ ਨਹੀਂ ਪਤਾ ਲੱਗਿਆ।
ਮੁੰਡਾ ਕੰਮ ਕੀ ਕਰਦਾ ਸੀਗਾ?
ਪੜ੍ਹਦਾ ਸੀ ਜੀ।
ਕਿੰਨਵੀਂ ਚ?
10ਵੀਂ ਕਲਾਸ 'ਚ ਜੀ।
ਖਾਤੇ ਚੈੱਕ ਕਰਵਾਏ ਹੈ?
ਨਹੀਂ ਸਰ, ਖਾਤਾ ਇਹ ਨਹੀਂ, ਅਸੀਂ ਮੁੰਡਾ ਸਾਨੂੰ ਜ਼ਰੂਰੀ ਹੈ, ਪਹਿਲਾਂ ਮੁੰਡਾ ਲੱਭੇ ਉਸ ਤੋਂ ਬਾਅਦ।
ਨਹੀਂ ਕੋਈ ਸ਼ੱਕ ਹੋਵੇ ਕੋਈ ਵੀ ਮੋਬਾਈਲ ਤੇ ਗੇਮ ਖੇਡਦਾ ਸੀ ਜਾਂ ਕੁਛ?
ਨਹੀਂ ਸਰ, ਨਹੀਂ ਨਹੀਂ ਸਰ, ਕੋਈ ਸ਼ੱਕ ਵਾਲੀ ਗੱਲ ਨਹੀਂ ਸਰ।
ਠੀਕ।
ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸੀ ਮੌਜਗੜ੍ਹ ਦੇ ਪਿੰਡ ਦੀ?
ਅੱਜ ਮੌਜਗੜ੍ਹ ਪਿੰਡ ਤੋਂ ਕੇਨਰਾ ਬੈਂਕ ਦੇ ਸਾਹਮਣਿਓਂ ਇੱਕ ਇਤਲਾਹ ਮਿਲੀ ਸੀ ਕਿ ਇੱਕ ਲੜਕਾ ਹਰਮਨ ਪੁੱਤਰ ਰਾਮ ਕੁਮਾਰ, ਉਮਰ 15 ਸਾਲ, ਜੋ ਕਿ ਮਿਸਪਲੇਸ ਹੋ ਗਿਆ, ਜਿਸ ਬਾਰੇ ਆ ਕੇ ਪਤਾ ਕੀਤਾ ਗਿਆ, ਉਹਦੀ ਮਾਤਾ ਉਹਦੇ ਨਾਲ ਸੀ। ਆਪਦੀ ਮਾਂ ਨੂੰ ਚਾਬੀ ਫੜਾ ਕੇ ਬਾਈਕ ਦੀ ਤੇ ਉੱਥੋਂ ਇੱਕ ਪਾਸੇ ਹੋ ਗਿਆ, ਜਿਸ ਬਾਰੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਇਹ ਕੋਈ ਕਿਡਨੈਪ ਦਾ ਮਾਮਲਾ ਨਹੀਂ ਹੈ। ਫਿਰ ਵੀ ਇਸ ਬਾਬਤ ਪੜਤਾਲ ਕੀਤੀ ਜਾ ਰਹੀ ਹੈ। ਪੜਤਾਲ ਉਪਰੰਤ ਜੋ ਕਾਰਵਾਈ ਹੋਏਗੀ, ਉਹ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੋਈ ਦੱਸਿਆ ਜਾ ਰਿਹਾ ਕੋਈ ਇਹਨੇ ਕੋਈ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਾਏ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਜੀ?
ਨੂੰ ਉਸ ਬਾਰੇ ਵੀ ਬੈਂਕ ਅਧਿਕਾਰੀਆਂ ਨਾਲ ਤਾਲਮੇਲ ਕੀਤਾ ਜਾ ਰਿਹਾ ਹੈ। ਜੋ ਵੀ ਗੱਲ ਸਾਹਮਣੇ ਆਵੇਗੀ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਪਤਾ ਲੱਗਿਆ ਸਰ ਵੀ ਕੋਈ ਇਸ ਤਰ੍ਹਾਂ ਮਾਰਕੀਟ ਦੇ ਵਿੱਚ ਪੈਸੇ ਲਾਏ ਹੋਣ ਜਾਂ ਕੋਈ ਸੂਚਨਾ ਮਾੜੀ ਮੋਟੀ ਤੁਹਾਡੇ ਕੋਲ ਕੋਈ ਮਿਲੀ ਹੋਈ ਉਸ ਤਰ੍ਹਾਂ ਮੁਤਾਬਕ?
ਨਾ, ਉਹਦੀ ਮਾਤਾ ਦੇ ਦੱਸਣ ਅਨੁਸਾਰ ਵੀ ਇਹ ਸਾਡਾ ਸਾਂਝਾ ਖਾਤਾ ਸੀ ਮੇਰਾ ਤੇ ਮੇਰੇ ਲੜਕੇ ਦਾ, ਅਸੀਂ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਗਾਏ ਸਨ।
ਕਿੰਨੇ ਕੀ ਲਾਲਚ ਕੀ ਮਿਲਿਆ ਨੂੰ, ਕੀ ਲੱਗਦਾ ਕੀ ਹੈ ਮੁੰਡੇ ਨੂੰ?
ਨਹੀਂ, ਅਜੇ ਤੱਕ ਮੁੰਡਾ ਕੁਛ ਘਬਰਾਹਟ ਹੋਣ ਕਰਕੇ ਕਿਤੇ ਪਾਸੇ ਗਿਆ ਹੋ ਸਕਦਾ। ਬਾਕੀ ਇਸ ਬਾਰੇ ਤਹਿਕੀਕਾਤ ਕੀਤੀ ਜਾ ਰਹੀ ਹੈ।
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੋਈ ਵੀਡੀਓ ਮਿਲੀ ਹੈ ਸਰ ਮੁੰਡੇ ਦੀ?
ਅਜੇ ਤੱਕ ਕੋਈ ਵੀਡੀਓ ਨਹੀਂ ਮਿਲੀ।
ਮੁੰਡੇ ਦੀ ਉਮਰ ਕਿੰਨੀ ਕੁ ਹੈ ਜੀ?
15 ਸਾਲ।
15।